ਤੈਥੋਂ ਜੱਗ ਤੇ ਪਹਿਲਾਂ ਮੈਂ ਆਇਆ, 2 ਸਾਲ ਮਗਰੋਂ ਤੇਰਾ ਜਨਮ ਲਿਆ।
ਛੋਟੇ ਵੀਰ ਬਾਬਾ ਫਤਿਹ ਸਿੰਘ ਨੂੰ ਆਖਿਆ, ਵੀਰ, ਨਾ ਮੈਂ ਆਪਣੀ ਮਾਂ ਦੀ ਸਿੱਖਿਆ ਭੁੱਲਿਆ,
ਆਵਾਜ਼ ਆਉਂਦੀ ਆ।
ਨਾ ਮੈਂ ਬਾਪ ਤੋਂ ਡਰਿਆ।
ਪਰ ਲੈ ਜਾਓ ਫਿਰ। ਜੇ ਕਰ ਦੇਗਾ ਮੈਂ ਤਾਂ ਝੱਟ ਨੂੰ ਕਰ ਦੇ। ਹੂੰ ਯਤਨ ਕਰ। ਜਦੋਂ ਤੇਰਾ ਹੱਥ ਤੱਕ
ਇਹਦੀ ਲਿੰਕ ਸ਼ੇਅਰ ਕਰ ਦਈਏ। ਹੋ ਲਈ ਤੈਂ ਮੈਥੋਂ ਮੇਰੀ ਵਾਰੀ ਵੀਰ ਮੇਰਿਆ,
ਇਹ ਚੌੜੇ ਸੀ।
ਮੈਥੋਂ ਪਹਿਲਾਂ ਹੋ ਗਈ ਤਿਆਰੀ ਵੀਰ ਮੇਰਿਆ। ਹੋ ਲਈ ਮੈਥੋਂ ਮੇਰੀ ਵਾਰੀ ਵੀਰ ਮੇਰਿਆ, ਹੋ ਲਈ ਮੈਥੋਂ ਮੇਰੀ ਵਾਰੀ ਮੇਰਿਆ, ਮੈਥੋਂ ਪਹਿਲਾਂ ਹੋ ਗਈ ਤਿਆਰੀ ਵੀਰ ਮੇਰਿਆ।
ਬੱਚੇ ਰਹਿ ਗਿਆ ਉਹਨੂੰ।
ਵੱਡੇ ਵੀਰ ਨੇ ਆਖਿਆ, ਵੀਰ, ਮੈਨੂੰ ਪਰਮਾਤਮਾ ਨੇ ਤੈਥੋਂ ਪਹਿਲਾਂ ਘੱਲਿਆ, ਮੈਨੂੰ ਪਰਮਾਤਮਾ ਨੇ ਤੈਥੋਂ ਪਹਿਲਾਂ ਘੱਲਿਆ। ਵੱਡੇ ਵੀਰ ਨੇ ਛੋਟੇ ਨੂੰ ਆਖਿਆ, ਜਦੋਂ ਕੰਧ ਵਿੱਚ ਚਿਣੀ ਜਾਂਦੀ, ਮੈਨੂੰ ਪਰਮਾਤਮਾ ਨੇ ਤੈਥੋਂ ਪਹਿਲਾਂ ਘੱਲਿਆ, ਮੈਨੂੰ ਪਰਮਾਤਮਾ ਨੇ ਤੈਥੋਂ ਪਹਿਲਾਂ ਘੱਲਿਆ। ਪਰ ਤੂੰ ਜਹਾਨ ਉੱਤੋਂ ਪਹਿਲਾਂ ਤੁਰ ਚੱਲਿਆ। ਪਰ ਤੂੰ ਜਹਾਨ ਵਿੱਚੋਂ ਪਹਿਲਾਂ ਤੁਰ ਚੱਲਿਆ। ਜਾਊ ਕਿਵੇਂ ਗੱਲ ਇਹ ਸਹਾਰੀ ਵੀਰ ਮੇਰਿਆ। ਜਾਊ ਕਿਵੇਂ ਗੱਲ ਇਹ ਸਹਾਰੀ ਵੀਰਾ ਮੇਰਿਆ। ਮੈਥੋਂ ਪਹਿਲਾਂ ਹੋ ਗਈ ਤਿਆਰੀ ਵੀਰਾ ਮੇਰਿਆ। ਮੈਥੋਂ ਪਹਿਲਾਂ ਹੋ ਗਈ ਤਿਆਰੀ ਵੀਰ ਮੇਰਿਆ। ਚੌਦਵੀਂ ਦੇ ਚੰਦ ਪਹਿਲਾਂ ਮੇਰੇ ਨਾਲ ਛੁਪਿਆ। ਚੌਦਵੀਂ ਦਾ ਚੰਦ ਪਹਿਲਾਂ ਮੇਰੇ ਨਾਲ ਛੁਪਿਆ। ਹੋ ਗਿਆ ਅਲੋਪ ਖੂਨੀ ਕੰਧ ਵਿੱਚ ਲੁਕਿਆ। ਹੋ ਗਿਆ ਅਲੋਪ ਖੂਨੀ ਕੰਧ ਵਿੱਚ ਲੁਕਿਆ। ਚੌਦਵੀਂ ਦੇ ਚੰਦਾ ਪਹਿਲਾਂ ਮੇਰੇ ਨਾਲ ਛੁਪਿਆ। ਚੌਦਵੀਂ ਦੇ ਚੰਦਾ ਪਹਿਲਾਂ ਮੇਰੇ ਨਾਲ ਛੁਪਿਆ। ਹੋ ਗਿਆ ਅਲੋਪ ਖੂਨੀ ਕੰਧ ਵਿੱਚ ਲੁਕਿਆ। ਹੋ ਗਿਆ ਅਲੋਪ ਖੂਨੀ ਕੰਧ ਵਿੱਚ ਲੁਕਿਆ। ਆਪਣੇ ਉਗਾਲੇ ਜੋ ਉਸਾਰੀ ਵੀਰਾ ਮੇਰਿਆ। ਆਪਣੇ ਉਗਾਲੇ ਜੋ ਉਸਾਰੀ ਵੀਰਾ ਮੇਰਿਆ। ਪਹਿਲਾਂ ਹੋ ਗਈ ਤਿਆਰੀ ਵੀਰਾ ਮੇਰਿਆ। ਮੈਥੋਂ ਪਹਿਲਾਂ ਹੋ ਗਈ ਤਿਆਰੀ ਵੀਰਾ ਮੇਰਿਆ। ਦਾਦਾ ਜੀ ਨੂੰ ਆਖੀਂ ਜੋਰਾਵਰ ਵੀਰਾ ਆ ਰਿਹਾ। ਦਾਦਾ ਜੀ ਨੂੰ ਆਖੀਂ ਜੋਰਾਵਰ ਵੀਰਾ ਆ ਰਿਹਾ। ਉਹ ਵੀ ਆ ਕੇ ਚਰਨਾਂ 'ਚ ਸੀਸ ਨੂੰ ਨਿਵਾ ਰਿਹਾ। ਉਹ ਵੀ ਆ ਕੇ ਚਰਨਾਂ 'ਚ ਸੀਸ ਨੂੰ ਨਿਵਾ ਰਿਹਾ।
ਦਾਦਾ ਜੀ ਨੂੰ ਆਖੀਂ ਜੋਰਾਵਰ ਵੀਰਾ ਆ ਰਿਹਾ।
ਦਾਦਾ ਜੀ ਨੂੰ ਆਖੀਂ ਜੋਰਾਵਰ ਵੀਰਾ ਆ ਰਿਹਾ।
ਉਹ ਵੀ ਆ ਕੇ ਕਰਨੀ ਐ ਸੀਸ ਨੂੰ ਨਿਵਾਹ ਰਿਹਾ।
ਉਹ ਵੀ ਆ ਕੇ ਕਰਨੀ ਐ ਸੀਸ ਨੂੰ ਨਿਵਾਹ ਰਿਹਾ।
ਮੈਂ ਵੀ ਮਾਰ ਜਾਣੀ ਏ ਉਡਾਰੀ ਵੀਰਾ ਮੇਰਿਆ। ਮੈਂ ਵੀ ਮਾਰ ਜਾਣੀ ਏ ਉਡਾਰੀ ਵੀਰਾ ਮੇਰਿਆ। ਮੈਥੋਂ ਪਹਿਲਾਂ ਹੋ ਗਈ ਤਿਆਰੀ ਵੀਰਾ ਮੇਰਿਆ। ਮੈਥੋਂ ਪਹਿਲਾਂ ਹੋ ਗਈ ਤਿਆਰੀ ਵੀਰਾ ਮੇਰਿਆ। ਵੀਰਾ ਕੁਲਵੰਤ ਸਾਡੀ ਵਾਰਤਾ ਸੁਣਾਉਣਗੇ।
ਫੋਨ ਦੇ ਯਾਰ।
ਦੇਖਦਾ ਹਟਿਆ, ਵਧੀਆ ਬਣਦੀ ਹੈ ਭਲਾ ਤੂੰ ਇੱਧਰ ਤੁਰਿਆ ਫਿਰਦਾ।
ਵੱਡੇ ਸਾਹਿਬਜ਼ਾਦਾ।
ਆਉਂਦੀ ਆ ਬਾਤ ਤਾਂ ਸਾਫ਼ ਆਉਂਦੀ ਆ।
ਇਹਨਾਂ ਦੀ ਫੋਟੋ
ਤੈਨੂੰ ਉਹੀ ਤੈਨੂੰ ਕਿਹਾ, ਟੱਲੀ ਨੂੰ ਫੜਾਇਆ ਕਰ, ਇਹ ਉਹ ਉੱਥੇ ਜਾ ਵੜਿਆ।
ਸ਼ਹੀਦਾਂ ਦੀ ਧਰਤੀ ਤੇ ਜਾ ਰਹੇ ਹੋ। ਅੱਜ ਜਿੰਨੇ ਮੇਰੇ ਵੀਰ ਖੜੇ ਨੇ, ਮੈਂ ਸਿਰਫ ਤੁਹਾਨੂੰ ਇੱਕੋ ਹੀ ਹੱਥ ਜੋੜ ਕੇ ਬੇਨਤੀ ਕਰਨੀ ਹੈ ਕਿ ਕਹਿੰਦੇ ਆ ਵੀ ਆਹ ਸ਼ਹੀਦੀ ਹਫ਼ਤੇ ਨੇ, ਇਹਨਾਂ 'ਚ ਮਿੱਠਾ ਭੋਜਨ ਨਾ ਬਣਾਓ, ਤਲਿਆ ਭੋਜਨ ਨਾ ਬਣਾਓ, ਇਸ ਤਰ੍ਹਾਂ ਨਾ ਕਰੋ। ਵੀਰੋ ਮੇਰਿਓ, ਬਜ਼ੁਰਗੋ, ਤੁਹਾਨੂੰ ਹੱਥ ਜੋੜ ਕੇ ਬੇਨਤੀ ਆ, ਜਿਹੜਾ ਹਫ਼ਤਾ ਹੈ ਨਾ 15-16 ਦਿਨ ਦਾ, ਇਹਦੇ ਵਿੱਚ ਪ੍ਰਣ ਕਰ ਲਓ ਵੀ ਅਸੀਂ ਸ਼ਰਾਬ ਪੀਣੀ ਨਹੀਂ। ਠੇਕੇ ਵਾਲੇ ਕਹਿਣ ਵੀ ਆਏ ਕਿਉਂ ਨਹੀਂ, ਤੇ ਤੁਸੀਂ ਦੱਸੋ ਭਾਈ ਸ਼ਹੀਦੀ ਹਫ਼ਤਾ ਹੈ, ਸਾਹਿਬਜ਼ਾਦੇ ਨੀਹਾਂ 'ਚ ਚਿਣੇ ਗਏ, ਚਮਕੌਰ ਸਾਹਿਬ ਸ਼ਹੀਦ ਹੋਏ। ਆ ਚਮਕੌਰ ਦੀ ਜਿੰਨੀ 20-20 ਕੋਹ ਦੀ ਧਰਤੀ ਹੈ, ਸ਼ਹੀਦਾਂ ਦੇ ਲਹੂ ਨਾਲ ਰੰਗੀ ਹੋਈ। ਇੱਕ ਇੱਕ ਪੈਰ ਰੱਖਦੇ ਹੋ, ਸ਼ਹੀਦਾਂ ਦੇ ਸਿਰ ਤੇ ਰੱਖਦੇ ਹੋ, ਉਹਨਾਂ ਦੇ ਧੜ ਤੇ ਰੱਖਦੇ ਹੋ। ਦੂਸਰੀ ਬੇਨਤੀ ਇਹ ਹੈ ਕਿ ਤੁਸੀਂ ਆ 15-16 ਦਿਨ ਨਾ ਦਾੜ੍ਹੀ ਕੱਟਣੀ, ਨਾ ਕੇਸ ਕੱਟਣੇ। ਤੁਹਾਨੂੰ ਜਿਹੜੇ ਕੇਸ ਕੱਟਣ ਵਾਲੇ ਦੁਕਾਨਾਂ ਵਾਲੇ ਵੀ ਹੈ, ਉਹ ਪੁੱਛਣ ਕਿ ਤੁਸੀਂ ਕਿਉਂ ਨਹੀਂ ਆਉਂਦੇ? ਕਹਿਣਾ ਭਾਈ ਅਸੀਂ 28-29 ਤਰੀਕ ਤੱਕ ਨਹੀਂ ਕੱਟਣੀਆਂ, ਸਾਹਿਬਜ਼ਾਦੇ ਸ਼ਹੀਦ ਹੋਏ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਗਏ, ਮਾਤਾ ਗੁਜਰੀ ਜੀ ਸ਼ਹੀਦ ਹੋਈ, ਇਹ ਹਫ਼ਤਾ ਅਸੀਂ ਉਹਨਾਂ ਦੀ ਯਾਦ ਵਿੱਚ ਮਨਾ ਰਹੇ ਹਾਂ। ਫਿਰ ਜੇ ਤੁਹਾਨੂੰ ਚੰਗਾ ਲੱਗਦਾ ਜੈਕਾਰਾ ਛੱਡ ਦਿਓ। ਲੈ ਵੀ ਤੁਸੀਂ ਵੀ ਛੱਡੋ ਮੇਰੇ ਵੀਰੋ, ਛੱਡ ਦਿਓ। ਨਹੀਂ ਤਾਂ ਹੱਥ ਜੋੜੇ ਨਹੀਂ, ਜੈਕਾਰਾ ਛੱਡੋ, ਛੱਡ ਦੇ। ਸਤਿ ਸ੍ਰੀ ਅਕਾਲ। ਇਹ ਤੁਸੀਂ ਸ਼ਹੀਦਾਂ ਨਾਲ ਪ੍ਰਣ ਕਰ ਰਹੇ ਹੋ, ਇਹ ਸ਼ਹੀਦ ਨਾਲ ਚੱਲੇ ਜਾਂਦੇ ਨੇ। ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਪਹਿਰਾ ਜੇ, ਤੁਸੀਂ ਦੇਖਿਓ ਕਿੰਨੀਆਂ ਬਰਕਤਾਂ ਪੈਣੀਆਂ ਨੇ, ਤੁਹਾਡੀਆਂ ਝੋਲੀਆਂ ਭਰਨਗੀਆਂ। ਤੁਸੀਂ ਇਸ ਢੰਗ ਨਾਲ ਵੀ ਇਹ ਸ਼ਹੀਦੀ ਹਫ਼ਤਾ ਮਨਾਓਗੇ। ਤੁਸੀਂ ਤਾਂ ਰੱਖਣੀ ਪੈਣੀ ਹੈ, ਤੇ ਉਹਨੇ ਰੱਖ ਲਈ ਹੈ, ਹੈਂ? ਹਾਂ, ਤੇ ਨਿਆਣੇ ਵਿਆਹ ਲਏ ਤੇ? ਅੱਛਾ, ਆਹੋ, ਮੈਂ ਕਿਹਾ ਕਾਹਲੀ ਕਰਨੀ ਵੀ ਛੱਡ ਤੇ, ਹੋਰ ਕਿਆ। ਉਹ ਨਿਆਣੇ ਵਿਆਹਣੇ ਵਾਲੇ ਤੱਕ ਹੁੰਦਾ ਵੀ ਚਲੋ ਮੈਂ ਮਿਲਣੀ ਕਰਨੀ ਹੈ ਜੀ, ਮੈਂ ਆਹ ਕਰਨਾ ਹੈ। ਮਹਾਰਾਜ ਕਿਰਪਾ ਕਰੇ, ਸਾਰੇ ਹੱਥ ਪੈ ਤੁਹਾਨੂੰ ਵੀ ਹੱਥ ਹੈ। ਸੋ ਦੇਖੋ ਭਾਈ, ਇੱਕ ਦੂਜੇ ਨਾਲ ਪਿਆਰ ਰੱਖੋ, ਪਿਆਰ ਬਣਾਓ। ਜਿਸ ਵੇਲੇ ਸਾਹਿਬਜ਼ਾਦੇ ਛੋਟੇ ਤੇ ਮਾਤਾ ਗੁਜਰੀ ਜੀ ਕੰਮਾ ਮਾਸ਼ਕੀ ਰੋਪੜੋਂ ਲక్ష్ਮੀ ਬ੍ਰਾਹਮਣੀ ਦੇ ਘਰੋਂ ਪ੍ਰਸ਼ਾਦਾ ਬਣਾ ਕੇ ਲਿਆਇਆ ਕਿ ਮੈਂ ਮੁਸਲਮਾਨ ਹੈ, ਉਦੋਂ ਏਦਾਂ ਦੇ ਰਿਵਾਜ ਸੀਗੇ ਕਿ ਇਹਨਾਂ ਨੂੰ ਮੈਂ ਛਕਾਵਾਂ। ਉਹਨੇ ਛਕਾਇਆ ਲక్ష్ਮੀ ਬਾਈ ਨੂੰ। ਮਹਾਰਾਜ ਦੀ ਮਾਤਾ, ਮਾਤਾ ਗੁਜਰੀ ਜੀ ਜਾਣ ਲੱਗੀ, ਕੰਗਣ ਵੀ ਦੇ ਕੇ ਗਈ। ਜੇ ਛੋਟੇ ਸਾਹਿਬਜ਼ਾਦਿਆਂ ਦਾ ਸੰਸਕਾਰ ਕੀਤਾ ਤਾਂ ਟੋਡਰ ਮੱਲ ਨੇ ਕੀਤਾ। ਤੇ ਜੇ ਛੋਟੇ ਸਾਹਿਬਜ਼ਾਦਿਆਂ ਨੂੰ, ਮਾਤਾ ਗੁਜਰੀ ਨੂੰ ਦੁੱਧ ਪਿਲਾਇਆ ਤੇ ਮੋਤੀ ਮਹਿਰੇ ਨੇ ਪਿਲਾਇਆ।
ਮਹਿਰਾ ਬਰਾਦਰੀ ਨੇ ਪਿਲਾਇਆ ਹੈ। ਉਹਨਾਂ ਨੇ ਗੁਰਦੁਆਰਾ ਸਾਹਿਬ ਬਣਾਇਆ ਸਾਹਮਣੇ। ਗੁਰਮੁਖ ਪਿਆਰਿਓ, ਚੇਤਾ ਰੱਖਿਓ, ਸਤਿਗੁਰੂ ਕਿਰਪਾ ਕਰੇ। ਫੇਰ ਇਹ ਮਾਤਾ ਜੀ ਕੰਬਲ ਲੈ ਕੇ ਆਏ ਨੇ, ਮਾਇਆ ਲੈ ਕੇ ਆਏ ਨੇ। ਬਹੁਤ ਬਹੁਤ ਧੰਨਵਾਦ ਹੈ ਜੀ। ਸਤਿਗੁਰੂ ਮਾਤਾ ਕਿਰਪਾ ਕਰੇ, ਸਾਰਿਆਂ ਦੇ ਪਰਦੇ ਏਦਾਂ ਹੀ ਢੱਕੇ। ਤੇ ਮੋਤੀ ਮਹਿਰੇ ਦਾ ਜਦੋਂ ਪਤਾ ਲੱਗ ਗਿਆ ਕਿ ਇਹਨੇ ਦੁੱਧ ਪਿਲਾਇਆ ਸਾਹਿਬਜ਼ਾਦਿਆਂ ਨੂੰ ਤੇ ਮਾਤਾ ਗੁਜਰੀ ਜੀ ਨੂੰ, ਮਾਤਾ ਨੂੰ। ਗੁਰਮੁਖ ਪਿਆਰਿਓ, ਗੱਜ ਕੇ ਕਹੋ ਸਤਨਾਮ, ਸਤਨਾਮ। ਮੋਤੀ ਮਹਿਰੇ ਦਾ ਸਭ ਤੋਂ ਪਹਿਲਾਂ ਉਹਦਾ ਬੱਚਾ ਕੋਹਲੂ ਵਿੱਚ ਪੀੜਿਆ, ਸਜ਼ਾ ਦਿੱਤੀ। ਫਿਰ ਉਹਦੀ ਮਾਂ ਨੂੰ ਪੀੜਿਆ, ਉਹਦੇ ਘਰ ਵਾਲੀ ਨੂੰ ਪੀੜਿਆ, ਭਈ ਇਹ ਵੀ ਮੁਸਲਮਾਨ ਬਣ ਜਾਵੇ। ਫਿਰ ਉਹਨੇ ਮੋਤੀ ਮਹਿਰੇ ਨੂੰ ਪੀੜ ਦਿੱਤਾ। ਇੰਨੀ ਕੁਰਬਾਨੀ ਪਰ ਕੋਈ ਯਾਦ ਹੀ ਨਹੀਂ ਕਰਦਾ। ਕਿ ਗਰੀਬਾਂ ਕਰਕੇ ਨਹੀਂ ਯਾਦ ਕਰਦੇ, ਕਿ ਪਛੜੀਆਂ ਸ਼੍ਰੇਣੀਆਂ ਕਰਕੇ ਨਹੀਂ ਯਾਦ ਕਰਦੇ। ਪ੍ਰਸ਼ਾਦ ਥੱਲੇ ਲਈ ਜਾਓ ਭਾਈ, ਗੁਰੂ ਕਿਰਪਾ ਕਰੇ। ਮੋਤੀ ਮਹਿਰੇ ਦੀ ਵੀ ਵੱਡੀ ਕੁਰਬਾਨੀ ਹੈ, ਬਹੁਤ ਬੜੀ ਕੁਰਬਾਨੀ ਹੈ। ਸਤਿਗੁਰੂ ਕਿਰਪਾ ਕਰੇ, ਬਖਸ਼ਿਸ਼ ਕਰੇ। ਉਹਨਾਂ ਦੇ ਨਾਂ ਤੇ ਤੁਸੀਂ ਸਾਰੇ ਜਣੇ ਜੈਕਾਰੇ ਛੱਡੋ। ਇਹ ਭਾਈ ਸਾਡੇ ਰਾਗੀ ਸਿੰਘਾਂ ਨੂੰ ਗੁਰਮੁਖ ਪਿਆਰਿਓ ਲੰਗਰ ਛਕਾਣਾ ਹੈ। ਪੰਜ ਪਿਆਰਿਆਂ ਦਾ ਮੈਨੂੰ ਪਤਾ ਨਹੀਂ ਉਹਨਾਂ ਲੰਗਰ ਛਕਿਆ ਪਿੱਛੇ ਕਿ ਨਹੀਂ ਛਕਿਆ। ਹਾਂਜੀ, ਇਹ ਤੁਸੀਂ ਜਾ ਕੇ ਪਤਾ ਕਰ ਲਓ। ਉਤਰੋ ਥੱਲੇ, ਮਾਰੋ ਛਾਲਾਂ, ਹੋਰ ਕੀ। ਗੁਰੂ ਕਿਰਪਾ ਕਰੇ। ਸਮੇਂ ਨਾਲ ਭਾਈ ਪ੍ਰਸਾਦਾ ਛਕ ਲਿਆ ਕਰੋ।
ਹਮੇਸ਼ਾ ਰਾਤ ਨੂੰ ਆਇਆ ਕਰਦਾ ਨਾ, ਗੱਗੋ ਸਵੇਰ ਨੂੰ। ਉਹ ਬੜਾ ਥੋੜਾ।